ਇੱਕ ਚੀਜ਼ ਤਾਂ ਇਹ ਵਧੀਆ ਲੱਗੀ, ਸਾਡਾ ਅੱਧਾ ਘੰਟਾ ਆਪਣਾ ਘੰਟਾ ਹੀ ਖਰਾਬ ਹੋਇਆ ਉੱਥੇ ਜਿੱਥੇ ਖਰਾਬ ਰਹੀ ਹੈ ਨਾ।
ਖਰਾਬ ਤਾਂ ਨਹੀਂ ਹੋਇਆ, ਬੈਠੇ ਰਹੇ, ਸਟੇ ਸਟੇ ਸੀ ਇੱਕ ਘੰਟਾ।
ਮੁੜ ਕੇ ਦੂਜੇ ਪਾਸੇ ਨੂੰ ਚੱਲ ਪਈ ਨਾ।
ਹਾਂ, ਸਟੇ ਸੀ ਇੱਕ ਘੰਟਾ।
ਇੱਕ ਘੰਟਾ ਪਤਾ ਨਹੀਂ ਟੈਕਨੀਕਲ ਕੋਈ ਪ੍ਰੋਬਲਮ ਆ ਗਈ ਸੀ ਨਾ, ਇਹ ਕੁਝ ਨਾ ਕੁਝ।
ਚੇਂਜ ਕਰਨਾ ਸੀ, ਯੂ ਟਰਨ ਮਾਰਨੀ ਸੀ।
ਤੇ ਦੂਜੀ ਵੱਡੀ ਗੱਲ ਇਹ ਆ ਕਿ ਇਹਨਾਂ ਨੇ ਪਰ ਉਸ ਘੰਟੇ ਦੇ ਵੀ ਉਹ ਆਪਾਂ ਨੂੰ ਪੇਪਰ ਜਿਹਾ ਫੜਾ ਗਏ ਨੇ।
ਪੈਸੇ ਤੁਹਾਨੂੰ ਵਾਪਸ ਕਰਤੇ, ਨਾਲੇ ਤੁਹਾਨੂੰ ਇੱਕ ਥਾਂ ਤੇ ਖੜਾਇਆ। ਤੁਸੀਂ ਕਹਿ ਸਕਦੇ ਹੋ ਕਿ ਉਸ ਸ਼ਹਿਰ ਵਿੱਚ ਇੱਕ ਘੰਟਾ ਅਸੀਂ ਲੱਗ ਕੇ ਆਏ ਹਾਂ।
ਹਾਂ, ਪੈਸੇ ਉਹਨਾਂ ਨੇ ਕਹਿਤਾ ਕਿ ਭਾਈ ਤੁਹਾਡੀ ਜਿਹੜੀ ਟਿਕਟਾਂ ਨੇ ਘੰਟਾ ਤੁਹਾਨੂੰ ਵੇਟ ਕਰਨੀ ਪਈ ਆ ਤਾਂ ਤੁਸੀਂ
ਤੁਹਾਡਾ ਰਿਕਾਰਡ ਵੀ ਤਾਂ ਕਾਇਮ ਕੀਤਾ। ਵੀ ਜ਼ਿਆਦੇ ਬੋਲਣਾ ਨਹੀਂ, ਜਾ ਕੇ ਚੱਕੋ ਆ ਜਿੰਨੇ ਲਾਏ ਨੇ।
ਉਹ ਤੁਹਾਡੇ ਵਾਪਸ ਕਰ ਦਿੰਦੇ ਆ।
ਕੋਈ ਤੂੰ ਤੂੰ ਮੈਂ ਮੈਂ ਨਹੀਂ ਕਰਨੀ।
ਇਹ ਸਿਸਟਮ ਵਧੀਆ ਨਾ, ਚੁੱਪ ਕਰਾ।
ਇੰਡੀਆ ਚ ਹੁੰਦੇ ਤੁਸੀਂ ਅਗਲਾ ਕਹਿੰਦਾ ਲੇਟ ਹੋ ਗਈ, ਫੇਰ ਤੁਰ ਕੇ ਵਗ ਜਾਓ।
ਪਾਣੀ ਤੇ ਬਿਸਕੁਟ ਵੀ ਫ੍ਰੀ ਮਿਲਿਆ ਜੀ।
ਹਾਂ, ਨਾਲੇ ਬਿਸਕੁਟ ਫ੍ਰੀ ਦਿੱਤੇ, ਨਾਲੇ ਪਾਣੀ ਦਿੱਤਾ ਬੰਦੇ ਨੇ ਫ੍ਰੀ ਹੈ।
ਆ ਦੇਖੋ। ਅੱਛਾ, ਪਾਣੀ ਇੱਕ ਜਦੋਂ ਇੱਥੇ ਪੀਂਦੇ ਆ, ਪਹਿਲਾਂ ਬੰਦਾ ਉਹ ਅਗਲਾ ਪੁੱਛਦਾ ਕੀ ਪੀਓਗੇ, ਪਾਣੀ ਗੈਸ ਵਾਲਾ ਕਿ ਦੂਜਾ? ਇਹ ਗੈਸ ਵਾਲਾ ਕਿਹੜਾ ਪਾਣੀ ਦਿੰਦੇ ਆ?
ਭਾਜੀ ਇੱਕ
ਇੱਥੇ ਗੈਸ ਘੱਟ ਬਣਦੀ ਹੈ ਨਾ।
ਨਹੀਂ ਭਾਜੀ, ਇੱਥੇ ਗੋਰੇ ਜ਼ਿਆਦਾ।